ਸੂਬੇ ਦੇ ਲੋਕਾਂ ਨੂੰ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਉਹਨਾਂ ਦੇ ਘਰਾਂ ਨਜ਼ਦੀਕ ਹੀ ਸਰਕਾਰੀ ਸੇਵਾਵਾਂ ਪ੍ਰਦਾਨ ਕਰਨ ਲਈ ਸਰਕਾਰ ਵਚਨਬੱਧ ਹੈ, ਜਿਸ ਦੇ ਲਈ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਵਰਗਾ ਲੋਕਪੱਖੀ ਉਪਰਾਲਾ ਕੀਤਾ ਗਿਆ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਦੱਖਣੀ ਦੀ ਕੋਆਰਡੀਨੇਟਰ ਗੁਰਪ੍ਰੀਤ ਕੌਰ ਕੰਡਾ ਨੇ ਹਲਕਾ ਦੱਖਣੀ ਦੀ ਵਾਰਡ ਨੰਬਰ 36, 37, 38, 39 ਲਈ ਸੁਲਤਾਨ ਦੀ ਪੱਤੀ ਵਿੱਚ ਲਗਾਏ ਗਏ ਵਿਸ਼ੇਸ਼ ਕੈਂਪ ਦੌਰਾਨ ਕੀਤਾ। ਗੁਰਪ੍ਰੀਤ ਕੰਡਾ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲ ਕਦਮੀ ਲੋਕਾਂ ਨੂੰ ਉਹਨਾਂ ਦੀਆਂ ਬਰੂਹਾਂ ਤੇ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਅਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਕਰਨ ਵਿੱਚ ਸਫਲਤਾ ਦੀ ਨਵੀਂ ਕਹਾਣੀ ਰਚੇਗਾ। ਉਹਨਾਂ ਕਿਹਾ ਕਿ ਇਸ ਮੁਹਿੰਮ ਤਹਿਤ ਸੂਬੇ ਭਰ ਵਿੱਚ ਕੈਂਪ ਲਾ ਕੇ ਲੋਕਾਂ ਨੂੰ ਸੇਵਾਵਾਂ ਦਾ ਲਾਭ ਪ੍ਰਦਾਨ ਕਰਨ ਲਈ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਦਰ ਤੱਕ ਪਹੁੰਚ ਕੀਤੀ ਜਾ ਰਹੀ ਹੈ। ਗੁਰਪ੍ਰੀਤ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਉਪਰਾਲਾ ਲੋਕਾਂ ਨੂੰ ਸਰਕਾਰੀ ਸੇਵਾਵਾਂ ਪ੍ਰਦਾਨ ਕਰਨ ਵਿੱਚ ਮੀਲ ਪੱਥਰ ਸਾਬਤ ਹੋਵੇਗਾ। ਉਹਨਾਂ ਕਿਹਾ ਕਿ ਇਨ੍ਹਾਂ ਕੈਂਪਾਂ ਵਿੱਚ ਇੱਕੋ ਛੱਤ ਥੱਲੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਸੇਵਾਵਾਂ ਦਾ ਲਾਭ ਦੇਣ ਦੇ ਨਾਲ-ਨਾਲ ਉਹਨਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਵੀ ਕੀਤਾ ਜਾ ਰਿਹਾ ਹੈ, ਜਿਸ ਨਾਲ ਲੋਕਾਂ ਦੇ ਸਮੇਂ ਤੇ ਊਰਜਾ ਦੀ ਬਚਤ ਹੋਣ ਦੇ ਨਾਲ-ਨਾਲ ਉਹਨਾਂ ਨੂੰ ਸਰਕਾਰੀ ਦਫ਼ਤਰਾਂ ਦੇ ਚੱਕਰ ਵੀ ਨਹੀਂ ਮਾਰਨੇ ਪੈਣਗੇ। ਗੁਰਪ੍ਰੀਤ ਨੇ ਕਿਹਾ ਕਿ ਮੌਕੇ ਤੇ ਮੌਜੂਦਾ ਲੋਕਾਂ ਨਾਲ ਗੱਲਬਾਤ ਕਰਦਿਆਂ ਕੈਂਪਾਂ ਸੰਬੰਧੀ ਉਹਨਾਂ ਪ੍ਰਤੀਕਿਰਿਆ ਵੀ ਹਾਸਲ ਕੀਤੀ ਹੈ। ਉਹਨਾਂ ਨੇ ਇਸ ਗੱਲ ਦੀ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਲੋਕਾਂ ਵੱਲੋਂ ਸਰਕਾਰ ਦੇ ਇਸ ਉਪਰਾਲੇ ਨੂੰ ਸਲਾਹੁਣ ਦੇ ਨਾਲ-ਨਾਲ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਮਾਨ ਸਰਕਾਰ ਲੋਕਾਂ ਦੇ ਦੁੱਖ ਸੁੱਖ ਵਿੱਚ ਸਹਾਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਹਰ ਵਰਗ ਦੀ ਭਲਾਈ ਲਈ ਵਚਨਬੱਧ ਹੈ। ਉਹਨਾਂ ਇਹ ਵੀ ਦੱਸਿਆ ਕਿ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਸੇਵਾਵਾਂ ਹਾਸਲ ਕਰਨ ਲਈ ਹੈਲਪਲਾਈਨ 1076 ਤੇ ਵੀ ਸੰਪਰਕ ਕੀਤਾ ਜਾ ਸਕਦਾ ਹੈ। ਇਸ ਮੌਕੇ ਹਲਕਾ ਦੱਖਣੀ ਦੇ ਵਿਧਾਇਕ ਦੇ ਦਫ਼ਤਰ ਇੰਚਾਰਜ ਡੀਐਸਪੀ ਅਸ਼ੋਕ ਕੁਮਾਰ, ਪੀਏ ਨਵਨੀਤ ਸ਼ਰਮਾ, ਬਲਜੀਤ ਜੋੜਾ, ਅਮਨਪ੍ਰੀਤ ਸਿੰਘ, ਹੀਰਾ, ਕਰਨ, ਮਨਜੀਤ ਕੌਰ, ਮਨਦੀਪ ਕੌਰ, ਸੁੱਖਾ, ਹਿੰਮਤ ਸਿੰਘ, ਬਲਜਿੰਦਰ ਸਿੰਘ ਰਿੰਕੂ, ਜਸਵੰਤ ਸਿੰਘ ਵੀ ਮੌਜੂਦ ਸਨ।
ਭਾਈ, ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਕਰਨਾ ਚਾਹੂੰਗੀ ਕਿ ਤੁਸੀਂ ਆਏ ਹੋ। ਮੀਡੀਆ ਸਾਡੇ ਲਈ ਬਹੁਤ ਜ਼ਰੂਰੀ ਆ, ਜਿਨ੍ਹਾਂ ਨੇ ਕਿ ਇਹ ਚੀਜ਼ਾਂ ਜੋ ਵੀ ਹੁੰਦੀਆਂ ਵਾ ਮਾਨ ਸਰਕਾਰ ਵੱਲੋਂ ਜਾਂ ਜੋ ਵੀ ਕੈਂਪ ਲਗਾਏ ਜਾਂਦੇ ਆ, ਉਹਨਾਂ ਨੂੰ ਘਰ ਘਰ ਪਹੁੰਚਾਉਣ ਦਾ ਸਭ ਤੋਂ ਮੇਨ ਕੰਮ ਜਿਹੜਾ ਪ੍ਰੈਸ ਵਾਲਿਆਂ ਦਾ ਹੁੰਦਾ ਵਾ। ਤੇ ਮੇਰਾ ਨਾਮ ਗੁਰਪ੍ਰੀਤ ਕੌਰ ਆ, ਮੈਂ ਹਲਕਾ ਕੋਆਰਡੀਨੇਟਰ ਦੱਖਣੀ ਹਲਕੇ ਤੋਂ ਡਾਕਟਰ ਨਿੱਜਰ ਜੀ ਵੱਲੋਂ, ਐਮਐਲਏ ਵੱਲੋਂ।
ਔਰ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ, ਇਹ ਮਾਨ ਸਾਹਿਬ ਵੱਲੋਂ ਜਿਹੜੀਆਂ ਵੀ 5 ਤੋਂ 7 ਸੁਵਿਧਾਵਾਂ ਜਿਹੜੀਆਂ ਦਿੱਤੀਆਂ ਗਈਆਂ, ਜਿਵੇਂ ਬਿੱਲ ਆਪਣੇ ਕਈਆਂ ਦੇ ਜ਼ਿਆਦੇ ਆ ਜਾਂਦੇ ਆ, ਠੀਕ ਹੈ, ਕਿਸੇ ਦਾ ਕੋਈ ਆਧਾਰ ਕਾਰਡ, ਕੋਈ ਸ਼ਨਾਖਤੀ ਕਾਰਡ, ਕੋਈ ਵੋਟਰ ਕਾਰਡ, ਕੋਈ ਕਣਕ ਕੱਟੀ ਗਈ ਹੈ, ਲੋਕਾਂ ਨੂੰ ਈਵਨ ਕਿ ਬੜੀਆਂ ਪਰੇਸ਼ਾਨੀਆਂ ਆਉਂਦੀਆਂ ਪਈਆਂ ਵਾ, ਜਿਨ੍ਹਾਂ ਦਾ ਹੱਲ ਕੱਢਣ ਲਈ ਸਾਨੂੰ ਮਾਨ ਸਰਕਾਰ ਨੂੰ ਇਹ ਕੈਂਪ ਲਾਉਣੇ ਪੈਂਦੇ ਆ ਕਿ ਘਰ ਘਰ ਲੋਕਾਂ ਦੇ ਜਿਹੜੇ ਸੁਨੇਹਾ ਪਹੁੰਚਾਇਆ ਜਾ ਸਕੇ। ਲੋਕੀ ਇੱਥੇ ਆ ਕੇ ਆਪਣੇ ਜਿਹੜੇ ਵੀ ਕੰਮ ਉਹਨਾਂ ਦੇ ਹੋਣ ਵਾਲੇ ਆ, ਬੈਠ ਕੇ ਕਰਵਾ ਕੇ ਜਾਂਦੇ ਪਏ ਆ ਔਰ ਔਨ the spot ਸਾਰਿਆਂ ਦੇ ਕੰਮ ਹੁੰਦੇ ਪਏ ਆ। ਦੇਖੋ, ਮਾਨ ਸਾਹਿਬ ਵੱਲੋਂ ਜਿਹੜੀਆਂ ਵੀ ਹਦਾਇਤਾਂ ਦਿੱਤੀਆਂ ਜਾਂਦੀਆਂ ਵਾ, ਜੋ ਵੀ ਇਹ ਲੋਕਾਂ ਦੇ ਹੱਕ ਦੇ ਵਿੱਚ ਤੇ ਲੋਕਾਂ ਦੇ ਹਿੱਤਾਂ ਲਈ ਕੀਤੀਆਂ ਜਾਂਦੀਆਂ ਵਾ। ਕੰਮ ਜਿੰਨੇ ਵੀ ਮਾਨ ਸਾਹਿਬ ਨੇ ਕੀਤੇ ਆ ਹੁਣ ਤੱਕ, ਜਿੰਨੇ ਵੀ ਉਹਨਾਂ ਨੇ ਲੋਕਾਂ ਬਾਰੇ ਸੋਚਿਆ ਵਾ, ਬੜੇ ਵਧੀਆ ਤਰੀਕੇ ਨਾਲ ਸੋਚਿਆ ਵਾ, ਬਹੁਤ ਵਧੀਆ ਉਪਰਾਲੇ ਕੀਤੇ ਆ। ਔਰ ਇਸ ਟਾਈਮ ਵੀ ਤੁਸੀਂ ਦੇਖੋ ਕਿ ਅਸੀਂ ਜਿਹੜੇ ਕਣਕ ਦੇ ਕਾਰਡ ਦੇਖਦੇ ਪਏ ਆ, ਕਿੰਨੇ ਜਾਣੇ ਆਏ ਆ ਔਰ ਹਰ ਇੱਕ ਦਾ ਇਹੋ ਕਹਿਣਾ ਵਾ ਕਿ ਸਾਡੀ ਜੀ ਕਣਕ ਨਹੀਂ ਆ ਰਹੀ, ਕੱਟੀ ਗਈ ਆ ਜਾਂ ਡਿਪੂ ਵਾਲੇ ਦਿੰਦੇ ਨਹੀਂ ਪਏ। ਮਤਲਬ ਕਿ ਇਹ ਪਿਛਲੀਆਂ ਸਰਕਾਰਾਂ ਦਾ ਜਿਹੜਾ ਕੰਮ ਹੈ, ਹੁਣ ਤੱਕ ਕੰਪਲੀਟ ਹੋਇਆ ਹੀ ਨਹੀਂ ਆ। ਸੋ ਇਹਨਾਂ ਕਰਕੇ ਸਾਨੂੰ ਕੈਂਪ ਲਗਾਉਣੇ ਪੈ ਰਹੇ ਆ। ਲੋਕੀ ਪਰੇਸ਼ਾਨ ਬਹੁਤ ਨੇ, ਉਹਨਾਂ ਦੇ ਹੱਲ ਹੀ ਔਨ the spot ਮਾਨ ਸਰਕਾਰ ਦੇ ਕਹਿਣੇ ਤੇ ਤੇ ਸਾਡੇ ਐਮਐਲਏ ਡਾਕਟਰ ਨਿੱਝਰ ਜੀ ਦੇ ਹੁਕਮਾਂ ਅਨੁਸਾਰ ਕਰਦੇ ਪਏ ਆ। ਮੇਰੀ ਸਰ, ਵੈਸੇ ਤਾਂ ਮੈਂ ਹਲਕਾ ਕੋਆਰਡੀਨੇਟਰ ਹਾਂ, ਹਲਕੇ ਦੀ ਹਾਂ ਔਰ ਮੇਰੀ ਵਾਰਡ ਨੰਬਰ 40 ਪੈਂਦੀ ਹੈ। ਔਰ ਮੈਂ ਵਾਸੀਆਂ ਨੂੰ ਸਾਰਿਆਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਮਾਨ ਸਰਕਾਰ ਵੱਲੋਂ ਜਿਹੜੀਆਂ ਵੀ ਸੁਵਿਧਾਵਾਂ ਮਿਲਦੀਆਂ ਪਈਆਂ ਨੇ, ਉਹਨਾਂ ਨੂੰ ਬੜੇ ਸੁਚੱਜੇ ਢੰਗ ਨਾਲ ਹੱਲ ਕੀਤਾ ਜਾਂਦਾ ਪਿਆ ਵਾ। ਤੁਸੀਂ ਉਹਨਾਂ ਦਾ ਫਾਇਦਾ ਚੁੱਕੋ, ਠੀਕ ਹੈ। ਇੱਥੇ ਜਿੰਨੇ ਵੀ ਕੈਂਪ ਲਗਾਏ ਗਏ ਆ, ਸਾਰਿਆਂ ਦਾ ਨਿਪਟਾਰਾ ਬਹੁਤ ਵਧੀਆ ਤਰੀਕੇ ਨਾਲ ਹੁੰਦਾ ਪਿਆ ਵਾ। ਲੋਕ ਹਰ ਸੁਵਿਧਾ ਦਾ ਫਾਇਦਾ ਚੁੱਕਦੇ ਪਏ ਆ। ਤੁਸੀਂ ਇਕੱਲੇ ਇਕੱਲੇ ਜਾਣੇ ਨੂੰ ਪੁੱਛ ਸਕਦੇ ਹੋ ਕਿ ਜਿਹੜੇ ਵੀ ਕੰਮ ਹੁੰਦੇ ਪਏ ਆ ਇਸ ਟਾਈਮ ਤੇ ਬਹੁਤ ਵਧੀਆ ਤਰੀਕੇ ਨਾਲ। ਦੇਖੋ, ਸਾਰੇ ਹੀ ਸਟਾਫ ਆਏ ਹੋਏ ਆ, ਬੈਠੇ ਹੋਏ ਆ, ਕੰਮ ਸਾਰਿਆਂ ਦੇ ਹੋ ਰਹੇ ਆ।
ਪਹਿਲਾਂ ਤੇ ਤੁਹਾਡਾ ਧੰਨਵਾਦੀ ਹਾਂ ਪ੍ਰੈਸ ਦਾ, ਤੁਸੀਂ ਸਾਡੇ ਇੱਥੇ ਵਿਚਾਰ ਜਾਣਨ ਵਾਸਤੇ ਆਏ ਜੇ। ਮੈਂ ਡੀਐਸਪੀ ਅਸ਼ੋਕ ਕੁਮਾਰ ਵੱਲੋਂ ਸਾਰਿਆਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਇਹ ਜਿਹੜਾ ਕੈਂਪ ਲੱਗਾ ਅੱਜ, ਇਹ ਮਾਨ ਸਾਹਿਬ ਨੇ ਦਿਖਾਤਾ ਵੀ ਵਾਕਿਆ ਹੀ ਆਪ ਦੀ ਸਰਕਾਰ ਲੋਕਾਂ ਦੇ ਦੁਆਰ ਆ। ਇਹਦੇ ਵਿੱਚ ਸਾਰੇ ਹੀ ਬੈਠੇ ਆ, ਅਫਸਰ ਬੈਠੇ ਆ, ਮੌਕੇ ਤੇ ਲੋਕਾਂ ਦਾ ਨਿਪਟਾਰਾ ਜਿਹੜਾ ਕਰ ਰਹੇ ਆ। ਜਿਹੜਾ ਕਿਸੇ ਦੀ ਸ਼ਿਕਾਇਤ ਹੁੰਦੀ ਆ, ਉਸੇ ਵੇਲੇ ਉਹਦਾ ਜਿਹੜਾ ਵਾ ਨਿਪਟਾਰਾ ਕੀਤਾ ਜਾਂਦਾ ਵਾ। ਸਾਡੇ ਵਲੰਟੀਅਰ ਬੈਠੇ ਮੇਰੇ ਨਾਲ ਨੇ, ਇਹ ਜਿੱਥੇ ਜਿੱਥੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਪੈਂਦੀ ਆ, ਸਾਰੇ ਨਾਲ ਜਾ ਕੇ, ਲੋਕਾਂ ਦੇ ਨਾਲ ਜਾ ਕੇ ਤੇ ਉਹਨਾਂ ਦੇ ਮਸਲੇ ਹੱਲ ਕਰਾ ਰਹੇ ਆ ਤੇ ਲੋਕ ਇਹਨਾਂ ਦੇ ਬੜੇ ਖੁਸ਼ ਆ। ਤੇ ਜਿਹੜਾ ਇਹ ਕੈਂਪ ਲੱਗਾ ਵਾ, ਇਹਦੇ ਵਿੱਚ ਲੋਕਾਂ ਨੂੰ ਬਹੁਤ ਹੀ ਫਾਇਦਾ ਹੋਇਆ ਵਾ ਤੇ ਮਾਨ ਸਰਕਾਰ ਨੇ ਇਹ ਵੀ ਦੱਸ ਦਿੱਤਾ ਵਾ ਵੀ ਵਾਕਿਆ ਹੀ ਆਪ ਦੀ ਸਰਕਾਰ ਲੋਕਾਂ ਦੇ ਦੁਆਰ।
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ। ਆਮ ਆਦਮੀ ਪਾਰਟੀ ਹਲਕਾ ਦੱਖਣੀ ਵਾਰਡ ਨੰਬਰ 42 ਤੋਂ ਇੰਚਾਰਜ ਰਿਹਾ ਮੈਂ ਪਹਿਲੋਂ, ਸਾਬਕਾ ਵਾਰਡ ਸਰਕਲ ਇੰਚਾਰਜ ਆ। ਮੈਂ ਇਹ ਗੱਲ ਕਹਿਣਾ ਚਾਹੂੰਗਾ, ਜੋ ਮਾਨ ਸਰਕਾਰ ਨੇ ਕਿਹਾ ਉਹ ਕੀਤਾ, ਤੇ ਜੋ ਚੰਨੀ ਕਹਿੰਦਾ ਹੁੰਦਾ ਸੀ ਨਾ ਆਪਣੀ ਸਰਕਾਰ ਵੇਲੇ, ਉਹ ਵਾਅਦੇ ਕਰਦਾ ਹੁੰਦਾ ਸੀ, ਉਹਦਾ ਨਾਂ ਐਲਾਨ ਜੀ ਚੰਨੀ ਪੈ ਗਿਆ ਹੋਇਆ ਸੀ। ਤੇ ਇਸ ਵਾਰੀ ਜਦੋਂ ਹੁਣ ਉਦੋਂ ਗੱਲਾਂ ਕਰਦੇ ਹੁੰਦੇ ਸੀ ਕਿ ਮਾਨ ਸਰਕਾਰ ਆ ਗਈ ਤੇ ਮਾਨ ਸਰਕਾਰ ਕੀ ਕਰ ਲੇਗੀ, ਉਹ ਕਰ ਲੇਗੀ। ਹੁਣ ਜੇ ਮਾਨ ਸਰਕਾਰ ਕੰਮ ਕਰ ਰਹੀ ਆ, ਹੁਣ ਇਹਨਾਂ ਨੂੰ ਕਹਿ ਲਓ ਇੱਕ ਹਿਸਾਬ ਦੀਆਂ ਮਿਰਚਾਂ ਲੜ ਰਹੀਆਂ ਨੇ ਕਿ ਹਾਂ ਕਿ ਸਰਕਾਰ ਕੰਮ ਕਿੱਦਾਂ ਕਰ ਰਹੀ ਆ, ਤੇ ਸਰਕਾਰ ਕੋਲ ਕੰਮ ਹੋ ਹੀ ਰਹੇ ਨੇ। ਆ ਤੁਸੀਂ ਦੇਖ ਸਕਦੇ ਜੇ ਕਿੰਨੀ ਜਨਤਾ ਇੱਥੇ ਇਸ ਟਾਈਮ 1000 ਤੋਂ ਕਰੀਬ, 1000 ਤੋਂ 1500 ਕਰੀਬ ਬੰਦਾ ਆ ਚੁੱਕਾ ਹੈ ਤੇ ਜਨਤਾ ਦੇ ਕੰਮ ਹੋ ਚੁੱਕੇ ਆ। ਇੱਥੇ ਸਾਰੇ ਆਧਾਰ ਕਾਰਡ ਕੈਂਪ, ਬਿਜਲੀ ਦੇ ਵਿਭਾਗ, ਜੇਈ ਸਾਹਿਬ, ਪਟਵਾਰੀ ਸਾਰੇ ਇੱਥੇ ਬੈਠੇ, ਕਾਨਗੋ ਇੱਥੇ ਬੈਠੇ ਹੋਏ ਨੇ, ਸਾਰੇ ਦੇ ਕੰਮ ਚੱਲ ਰਹੇ ਨੇ ਤੇ ਇੱਥੇ ਸਾਰੇ ਕੰਮ ਹੋ ਰਹੇ ਨੇ। ਤੁਸੀਂ ਆਹ ਕੈਮਰਾ ਤੇ ਘੁਮਾ ਕੇ ਦਿਖਾ ਸਕਦੇ ਲੋਕਾਂ ਨੂੰ ਕਿ ਅਸੀਂ ਕੰਮ ਕਰਵਾ ਰਹੇ ਹਾਂ। ਸਰ, ਤੁਸੀਂ ਆਹ ਚੀਜ਼ ਤੁਸੀਂ ਜਨਤਾ ਕੋਲ ਪੁੱਛ ਸਕਦੇ ਜੇ ਕਿ ਹਾਂ ਸੰਤੁਸ਼ਟ ਨੇ ਕਿ ਨਹੀਂ ਸੰਤੁਸ਼ਟ। ਸੰਤੁਸ਼ਟ ਨੇ ਤਾਂ ਹੀ ਲੋਕ ਆ ਰਹੇ ਨੇ। ਇਹ ਸਾਡੇ ਬਲਾਕ ਪ੍ਰਧਾਨ ਖਲੋਤੇ ਨੇ, ਇਹ ਵਾਰਡ ਦੇ ਸੇਵਾਦਾਰ ਨੇ ਦੋਵੇਂ, ਇਹ ਸਾਡੇ ਡਾਇਮੰਡ ਜੀ ਸੇਵਾਦਾਰ ਨੇ, ਮਗਰ ਆ ਵੀਰ ਸਾਡੇ ਸੇਵਾਦਾਰ ਨੇ। ਇਹ ਸਾਰੇ ਇਹਨਾਂ ਦੀ ਹੱਲਾਸ਼ੇਰੀ ਨਾਲ ਇੱਥੇ ਕੰਮ ਚੱਲ ਰਿਹਾ ਵਾ।
ਵਾਰਡ ਨੰਬਰ 36 ਔਰ ਵਾਰਡ ਨੰਬਰ 38 ਤੋਂ ਬਲਾਕ ਇੰਚਾਰਜ ਹਾਂ। ਮੇਰਾ ਨਾਮ ਸੁਖਜਿੰਦਰ ਸਿੰਘ। ਲੱਗਾ ਜੀ ਆਹ ਜਿਹੜਾ ਕੈਂਪ ਲੱਗਾ ਹੋਇਆ ਜੀ, ਜੋ ਕਿ ਪਿਛਲੇ ਬਹੁਤ ਹੀ ਸਾਲਾਂ ਤੋਂ ਆਮ ਲੋਕਾਂ ਨੂੰ ਦਫ਼ਤਰੀ ਕੰਮਕਾਜ ਕਰਾਉਣ ਲਈ ਕੋਈ ਮੁਸ਼ਕਲਾਂ ਪੇਸ਼ ਆਉਂਦੀਆਂ ਰਹੀਆਂ ਪਹਿਲਾਂ, ਉਹਨਾਂ ਮੁਸ਼ਕਲਾਂ ਨੂੰ ਦੂਰ ਕਰਨ ਦਾ ਉਪਰਾਲਾ ਕਰਦੇ ਹੋਏ ਆਪ ਦੀ ਸਰਕਾਰ ਆਪ ਦੇ ਦੁਆਰ ਸ਼੍ਰੀਮਾਨ ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਆਮ ਲੋਕਾਂ ਨੂੰ ਇੱਕ ਸਹੂਲਤ ਦੇਣ ਦਾ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਤੁਹਾਡੇ ਘਰ ਬੈਠੇ ਹੀ ਕੰਮ ਹੋਣਗੇ। ਔਰ ਇੱਕ 1076 ਨੰਬਰ ਜਾਰੀ ਕਰਦੇ ਹੋਏ ਇੱਕ 43 ਤਰ੍ਹਾਂ ਦੀਆਂ ਸੁਵਿਧਾਵਾਂ ਲੋਕਾਂ ਨੂੰ ਇੱਕ ਫੋਨ ਕਾਲ ਤੇ ਮੁਹੱਈਆ ਕਰਵਾਈਆਂ ਕਿ ਆਪ ਆਣ ਕੇ ਮਹਿਕਮੇ ਦਾ EMPLOYEE ਆਪ ਆਣ ਕੇ ਘਰੋਂ ਡਾਕੂਮੈਂਟਸ ਲੈ ਕੇ ਜਾਏਗਾ ਔਰ ਤੁਹਾਨੂੰ ਘਰੇ ਹੀ ਆਪਣੇ ਡਰਾਈਵਿੰਗ ਲਾਇਸੈਂਸ, ਜੇ ਕਈ ਤਰ੍ਹਾਂ ਦੇ ਸਰਟੀਫਿਕੇਟ ਬਣਾਉਣੇ ਹੋਣਗੇ, ਉਹ ਆਪ ਘਰ ਪ੍ਰੋਵਾਈਡ ਕਰਕੇ ਜਾਏਗਾ। ਇਹ ਇੱਕ ਬਹੁਤ ਹੀ ਵੱਡਾ ਉਪਰਾਲਾ ਵਾ ਜੋ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਸਹੂਲਤ ਮਿਲੀ ਆ। ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਬਹੁਤ ਹੀ ਜ਼ਿਆਦਾ ਸਹੀ ਸਿਸਟਮ ਦੇ ਵਿੱਚ ਕੰਮ ਆਏਗਾ। ਇਹ ਇੱਥੇ ਜਿਹੜੇ ਲੋਕੀ ਆਏ ਨੇ ਆਪਣੇ ਇੱਕ ਵੱਖ-ਵੱਖ ਡਿਪਾਰਟਮੈਂਟਾਂ ਦੇ ਕੰਮ ਕਰਾਉਣ ਵਾਸਤੇ, ਉਹਨਾਂ ਦਾ ਹਰ ਇੱਕ ਕੰਮ ਇੱਥੇ ਇੱਕ ਹੀ ਟੇਬਲ ਤੇ ਹੋ ਰਿਹਾ ਵਾ। ਇੱਕ ਹੀ ਟੇਬਲ ਤੇ ਵੱਖੋ-ਵੱਖ ਵਿਭਾਗ ਆਪਣੇ ਬੈਠੇ ਨੇ ਔਰ ਇਲਾਕੇ ਦੇ ਲੋਕਾਂ ਦੀ ਮੁਸ਼ਕਲਾਂ ਸੁਣ ਰਹੇ ਨੇ ਔਰ ਉਹਨਾਂ ਦਾ ਕੰਮ ਕਰ ਰਹੇ ਨੇ ਔਰ ਬਹੁਤ ਵਧੀਆ ਮੈਸੇਜ ਆ ਰਿਹਾ ਇਸ ਦਾ ਇਲਾਕੇ ਦੇ ਵਿੱਚ।